Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋ ਨਾ। ਤੇ ਅੱਜ ਮੈਂ ਸਵੇਰੇ ਸਵੇਰੇ ਉੱਠ ਚੁੱਕੀ ਆ ਤੇ ਮੈਂ ਰੋਟੀ ਪਾਣੀ ਸਭ ਕੁਝ ਬਣਾ ਲਿਆ। ਹਾਲੇ ਰੋਟੀ ਬਣ ਚੁੱਕੀ ਆ, ਡੱਬਾ ਪੈਕ ਕਰਤਾ ਡੈਡੀ ਦਾ, ਸਾਰਾ ਕੰਮ ਆਪਣਾ ਹੋ ਗਿਆ ਵਾ। ਤੇ ਗਰਮੀ ਬਹੁਤ ਹੈ ਥੋੜ੍ਹੀ ਜਿਹੀ, ਮੌਸਮ ਫਿਰ ਵੀ ਉੱਦਾਂ ਦਾ ਹੀ ਹੈ। ਮੇਰੇ ਹਸਬੈਂਡ ਕੀ ਕਰਦੇ, ਜਾ ਕੇ ਦੇਖਦੇ ਹਾਂ ਆਪਾਂ। ਆ ਲੇਟੇ ਹੋਏ ਆ, ਤਿਆਰ ਹੋ ਕੇ ਕੰਮ ਤੇ ਜਾਣ ਵਾਸਤੇ ਲੇਟੇ ਹੋਏ ਆ। ਤੇ ਬਾਹਰ ਦਾ ਮੌਸਮ ਬਹੁਤ ਵਧੀਆ। ਡੈਡੀ ਗਏ ਆ ਦੁੱਧ ਲੈਣ ਵਾਲੇ। ਆ ਦੇਖੋ, ਕੱਪੜੇ ਪਏ ਡੈਡੀ ਦੇ ਧੋਣ ਵਾਲੇ। ਬਸ ਦੁੱਧ ਲੈ ਕੇ ਆਣਗੇ, ਫਿਰ ਉਹਨਾਂ ਨੂੰ ਆਪਾਂ ਰੋਟੀ ਪਾਣੀ ਖਵਾਵਾਂਗੇ। ਚਾਹ, ਕਿਉਂਕਿ ਸਾਡੇ ਕੋਲ ਦੁੱਧ ਸੀਗਾ ਨਹੀਂ ਅੱਜ, ਤਾਂ ਆਪਾਂ ਚਾਹ ਵੀ ਨਹੀਂ ਬਣਾਈ ਸਵੇਰ ਦੀ। ਤੇ ਦੇਖਦੇ ਹਾਂ ਹੁਣ ਦੁੱਧ ਲੈ ਕੇ ਆਣਗੇ ਤਾਂ ਫਿਰ ਬਣੂਗੀ ਚਾਹ, ਤਾਂ ਪੀਵਾਂਗੇ ਸਾਰੇ। ਤੁਸੀਂ ਵੀ ਆ ਜਾਓ ਪੀਣ ਨੂੰ। ਮੈਂ ਤਾਂ ਸਵੇਰ ਤੋਂ ਪਾਣੀ ਵੀ ਨਹੀਂ ਪੀਤਾ, ਇੰਨੀ ਪਿਆਸ ਹੈ। ਮੈਂ ਫਟਾਫਟ ਰੋਟੀ ਬਣਾ ਕੇ ਨਾ ਪਾਣੀ ਪੀਂਦੀ ਹਾਂ ਮੈਂ, ਕਿਉਂਕਿ ਫਿਰ ਬਾਰ ਬਾਰ ਫਿਰ ਪਾਣੀ ਪੀਓ, ਹੱਥ ਗਿੱਲੇ ਹੋ ਜਾਂਦੇ ਆ, ਆਟੇ ਵਾਲੇ ਹੁੰਦੇ ਆ ਨਾ। ਮੈਂ ਪਾਣੀ ਪੀਊਂਗੀ ਹੁਣ ਫਟਾਫਟ, ਮੇਰੀ ਰੋਟੀ ਤਾਂ ਬਣ ਚੁੱਕੀ ਆ। ਸ਼ਾਮ ਦੇ ਵੱਜ ਚੁੱਕੇ ਨੇ 6-7, ਮੇਰੇ ਹਸਬੈਂਡ ਆ ਗਏ ਆ। ਮੈਂ ਚਾਹ ਬਣਾਉਣ ਲੱਗੀ ਸੀ। ਆਹ ਦੇਖੋ, ਨਿਊਟਰੀ ਲੈ ਕੇ ਆਏ ਸੀ। ਆਹ ਨਿਊਟਰੀ ਜਿਹੜੀ ਛੋਟੀ ਵਾਲੀ ਨਿਊਟਰੀ ਹੁੰਦੀ ਆ, ਆਹ ਨਿਊਟਰੀ, ਆਹ ਵੀ ਨਿਊਟਰੀ ਆ, ਬਰੀਕ ਵਾਲੀ ਨਿਊਟਰੀ, ਜਿਹੜੀ ਬਰੀਕ ਨਹੀਂ ਹੁੰਦੀ ਬਿਲਕੁਲ, ਭੁਰਜੀ ਦੀ ਤਰ੍ਹਾਂ ਬਣਦੀ ਉਹ ਨਿਊਟਰੀ। ਇਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਪਾਣੀ ਪੈਣਾ ਆ, ਮੈਂ ਪੀ ਲੈਂਦੀ ਹਾਂ ਫਟਾਫਟ। ਮੈਨੂੰ ਤਾਂ ਨਿੰਬੂ ਪਾਣੀ ਟੇਸਟੀ ਲੱਗਦਾ, ਇੱਕ ਗਲਾਸ ਪੀ ਲਿਆ ਸੀ, ਹੋਰ ਪੀ ਲੈਂਦੀ ਹਾਂ ਫਟਾਫਟ। ਬਾਹਰ ਦਾ ਮੌਸਮ ਇੱਦਾਂ ਦਾ ਹੀ ਯਾਰ ਹੈ, ਬਾਹਰ ਦਾ ਮੌਸਮ ਠੀਕ ਹੈ ਨਾ? ਠੀਕ ਹੈ। ਅੱਜ ਮੇਰੀ ਲਿਪਸਟਿਕ ਖਤਮ ਹੋ ਗਈ ਸੀ, ਮੈਂ ਬੜੀ ਮੁਸ਼ਕਿਲ ਨਾਲ ਪੋਂਛ ਪੋਂਛ ਕੇ, ਸਾਫ਼ ਕਰ ਕਰਕੇ ਲਿਪਸਟਿਕ ਲਾਈ ਆ। ਤੁਸੀਂ ਆ ਕੇ ਚਿਪਸ ਖਾ ਲਓ, ਮੈਂ ਚਿਪਸ ਖਾਂਦੀ ਪਈ ਹਾਂ। ਚਿਪਸ ਖਾ ਲਓ। ਆਹ ਮਲਾਈ ਹੈ ਸਾਡੀ। ਦੁੱਧ ਅੱਜ ਕਿਲੋ ਹੀ ਲੈ ਕੇ ਆਇਆ ਕਿਉਂਕਿ ਪੈਸੇ ਨਹੀਂ ਸੀਗੇ, ਚਾਹ ਬਣਾਉਣ ਵਾਸਤੇ ਬਸ ਲੈ ਕੇ ਆਇਆ। ਸਾਨੂੰ ਚਾਹ ਦਾ ਜ਼ਿਆਦਾ ਹੁੰਦਾ, ਚਾਹ ਮਿਲ ਜੇ ਬਸ, ਚਾਹ ਮਿਲ ਜੇ ਬਸ, ਔਰ ਕੁਛ ਨਹੀਂ ਚਾਹੀਦਾ। ਸਾਡੇ ਘਰ 'ਚ ਸਾਰਿਆਂ ਨੂੰ ਚਾਹ ਦਾ ਹੁੰਦਾ ਵਾ। ਹੁਣ ਤਾਂ ਹੀ ਦੇਖੋ, ਹਮੇਸ਼ਾ ਤੁਹਾਨੂੰ ਚਾਹ ਵਾਲੀ ਵੀਡੀਓ, ਪੰਜ ਛੇ ਵਾਰੀ ਚਾਹ ਬਣ ਜਾਂਦੀ ਹੈ ਸਾਡੇ ਘਰ, ਇੰਨੀ ਚਾਹ ਪੀਂਦੇ ਹਾਂ ਅਸੀਂ। ਮਲਾਈ ਰੱਖ ਦਿੰਦੇ ਹਾਂ ਆਪਾਂ ਫਰਿੱਜ ਦੇ ਵਿੱਚ। ਮਲਾਈ ਖਾਣ 'ਚ ਤਾਂ ਸਵਾਦ ਲੱਗਦੀ ਹੈ ਭਾਈ ਮੈਨੂੰ। ਆਹ ਮਲਾਈ ਆਪਾਂ ਫਰਿੱਜ 'ਚ ਰੱਖਤੀ ਆ। ਦੁੱਧ ਪਿਆ ਦੇਖੋ, ਕਿਲੋ ਹੀ ਦੁੱਧ ਲੈ ਕੇ ਆਏ ਸੀ ਡੈਡੀ, ਪੈਸੇ ਸੀਗੇ ਨਹੀਂ। ਆ ਚਿਪਸ, ਆ ਨਿੰਬੂ ਪਾਣੀ। ਚਾਹ ਨੂੰ ਹਲੇ ਉਬਾਲਾ ਨਹੀਂ ਆਇਆ, ਆਉਣ ਵਾਲੀ ਹੈ ਬਸ। ਆ ਦੇਖੋ, ਸਾਰਾ ਪਾਣੀ ਅੱਜ ਮੈਂ ਭਰਿਆ, ਮੇਰਾ ਹੱਥ 'ਚ ਦਰਦ ਹੁੰਦੀ ਸੀ। ਆ ਬਾਲਟੀਆਂ ਪਈਆਂ, ਆ ਠੰਡੇ ਪਾਣੀ ਦੀ ਬੋਤਲ ਆ। ਉਹਨਾਂ ਦਾ ਘਰ ਦੇਖ ਲਓ, ਟਾਈਲਾਂ ਲੱਗ ਗਈਆਂ ਹਰ ਬਾਹਰ ਦੇ। ਇੱਦਾਂ ਹੀ ਹੈ ਸਾਡੇ, ਦੇਖ ਲਓ, ਹਲੇ ਵੀ ਇੱਥੇ ਕੱਚਾ ਪੱਕਾ ਜਿਹਾ ਹੀ ਮਕਾਨ ਹੈ, ਕਿਤੇ ਕੱਚਾ ਕਿਤੇ ਪੱਕਾ ਹੈਗਾ। ਦੇਖੀ ਆ ਤੁਸੀਂ। ਚਾਹ ਨੂੰ ਉਬਾਲਾ ਨਾ ਆ ਜੇ, ਹਾਲੇ ਤੱਕ ਉਬਾਲਾ ਨਹੀਂ ਆਇਆ, ਆਉਣ ਵਾਲੀ ਆ ਚਾਹ ਨੂੰ ਵੀ ਉਬਾਲਾ। ਗਾਇਸ, ਤੁਸੀਂ ਵੀ ਆ ਕੇ ਨਿੰਬੂ ਪਾਣੀ ਪੀ ਲਓ। ਨਿੰਬੂ ਪਾਣੀ ਇੰਨਾ ਟੇਸਟੀ ਹੁੰਦਾ, ਬਹੁਤ ਜ਼ਿਆਦਾ।
ਮੇਰਾ ਫੇਸ ਅੱਧਾ ਕਿੱਦਾਂ ਦਾ ਲੱਗਦਾ ਪਿਆ, ਅਜੀਬ ਜਿਹਾ ਲੱਗਦਾ ਪਿਆ, ਪਸੀਨਾ ਆਇਆ ਵਾ ਤਾਂ ਇਸ ਕਰਕੇ ਅਜੀਬ ਜਿਹਾ। ਜਿਹੜੇ ਸਾਡੇ ਮਕਾਨ ਮਾਲਿਕ ਨੇ, ਉਹਨਾਂ ਦਾ ਕੋਈ ਪੂਰਾ ਹੋ ਗਿਆ ਵਾ, ਪਤਾ ਨਹੀਂ ਕੌਣ। ਆਂਟੀ ਦਾ ਵਿਚਾਰੀ ਦਾ ਮੂੰਹ ਉਤਰਿਆ ਹੋਇਆ 2-3 ਦਿਨ ਤੋਂ, ਪਰ ਹੋ ਗਿਆ ਹੋਣਾ ਕੋਈ ਪੂਰਾ, ਪਤਾ ਨਹੀਂ, ਰੱਬ ਜਾਣੇ। ਤੇ ਆਹ ਦੇਖੋ ਮੇਰੀ ਚੂੜੀਆਂ। ਚੂੜੀਆਂ ਦੇ ਜਿਹੜੇ ਕੜੇ ਸੀ ਨਾ, ਉਹਦਾ ਕਲਰ ਉਤਰਨ ਲੱਗਿਆ, ਬਾਕੀ ਤਾਂ ਸੋਹਣੀਆਂ ਲੱਗਦੀਆਂ ਨਾ ਪਾਈ ਹੋਈਆਂ। ਤੁਹਾਨੂੰ ਕਿੱਦਾਂ ਦੀ ਲੱਗਦੀ ਕਮੈਂਟ 'ਚ ਜ਼ਰੂਰ ਦੱਸਿਓ। ਬਹੁਤ ਗਰਮੀ ਹੈ, ਬਹੁਤ ਜ਼ਿਆਦਾ, ਕੀ ਕਰਾਂ। ਨਿੰਬੂ ਪਾਣੀ ਆ ਦੇਖੋ, ਇਹਦੇ ਵਿੱਚ ਬੀ ਵੀ ਹੈਗੇ ਆ। ਦੇਖੋ, ਨਿੰਬੂ ਪਾਣੀ 'ਚ ਬੀ ਵੀ ਹੈਗੇ ਆ। ਮੈਂ ਪੀ ਲੈਂਦੀ ਹਾਂ, ਮੈਂ ਕੀ ਕਰਨਾ। ਗਾਇਸ, ਮੇਰੇ ਹਸਬੰਡ ਨਹਾ ਕੇ ਆ ਚੁੱਕੇ, ਹੁਣ ਆਪਾਂ ਜਾ ਰਹੇ ਚਾਹ ਪੀਣ। ਫਟਾਫਟ ਪੱਖਾ ਬੰਦ ਕਰ ਦਿੰਦੇ, ਲਾਈਟ ਹੀ ਬੰਦ ਕਰਤੀ, ਪੱਖਾ ਬੰਦ ਕਰ ਦਿੰਦੇ। ਤੇ ਗਰਮੀ ਬਹੁਤ ਹੈ। ਆ ਸਾਡੀ ਚਾਹ ਪਈ ਆ। ਹਾਏ, ਕੁਛ ਲਿਆਣਾ ਸੀ, ਚਿਪਸ। ਡੈਡੀ ਜੀ ਅੱਜ ਚਿਪਸ ਲੈ ਕੇ ਆਏ, ਆਪਾਂ ਚਿਪਸ ਖਾਵਾਂਗੇ। ਚਿਪਸ ਡੱਬਾ ਭਰਿਆ ਪਿਆ ਚਿਪਸ ਨਾਲ, 30-40 ਦਾ ਪੈਕਟ ਆਉਂਦਾ ਚਿਪਸ ਦਾ। ਬ੍ਰੈਡ ਖਾਣੇ ਆ ਤੁਸੀਂ?
ਹੂੰ।
ਬ੍ਰੈਡ।
ਲੈ ਆ ਇੱਕ ਅੱਧਾ।
ਮੇਰੇ ਹਸਬੰਡ ਇੱਕ ਨਈ ਬ੍ਰੈਡ ਲੈ ਕੇ ਆਇਆ, ਹੁਣ ਆਪਾਂ ਉਹ ਖਾਵਾਂਗੇ। ਕਹਿੰਦੇ ਇੱਕ ਅੱਧਾ ਲਿਆ ਵਾ। ਆ ਦਿਖਾਉਂਦੀ ਹਾਂ ਤੁਹਾਨੂੰ, 20 ਰੁਪਏ ਦਾ ਪੈਕਟ ਹੈ। ਸਸਤੀ ਚੀਜ਼ਾਂ ਖਾਂਦੇ ਹਾਂ ਅਸੀਂ, ਮਹਿੰਗੀ ਨਹੀਂ ਖਾਂਦੇ। ਆ ਦੇਖ, 20 ਦਾ ਲਿਖਿਆ ਨਾ ਰੇਟ, 20 ਦਾ ਪੈਕਟ ਆ। ਖਾਵਾਂਗੇ, ਇੰਨਾ ਟੇਸਟੀ ਲੱਗਦਾ ਬਹੁਤ ਜ਼ਿਆਦਾ। ਤੁਸੀਂ ਵੀ ਆ ਕੇ ਖਾ ਲਓ ਫਟਾਫਟ, ਚਾਹ ਪੀ ਲਓ। ਮੈਂ ਚਾਹ ਪੀਣ ਲੱਗੀ ਆ। ਆਪਾਂ ਚਾਹ ਪੀ ਲਈ ਆ, ਚਾਹ ਪੀ ਲਈ, ਚਿਪਸ ਖਾ ਲਿਆ, ਮਜ਼ਾ ਆ ਗਿਆ। ਚਲੋ ਜੀ, ਆਪਾਂ ਇਹ ਰੱਖ ਦਿੰਨੇ ਆ। ਤੇ ਹੁਣ ਮੈਂ ਨਿਊਟਰੀ ਬਣਾਉਣ ਲੱਗੀ ਆ। ਪਿਆਜ਼ ਪੂਜ ਕੱਟਾਂਗੇ, ਟਮਾਟਰ ਟਮਾਟਰ ਫਟਾਫਟ, ਆਲੂ ਵੀ ਕੱਟ ਦਾਂਗੇ ਦੋ ਚਾਰ। ਤੇ ਤੁਸੀਂ ਵੀ ਨਿਊਟਰੀ ਦੀ ਸਬਜ਼ੀ ਖਾਂਦੇ ਹੋ ਤਾਂ ਕਮੈਂਟ 'ਚ ਜ਼ਰੂਰ ਦੱਸਿਓ ਮੈਨੂੰ। ਮੈਂ ਤਾਂ ਬਹੁਤ ਖਾਂਦੀ ਹਾਂ, ਮੈਂ ਦਿਖਾਉਂਦੀ ਹਾਂ ਤੁਹਾਨੂੰ। ਆਪਾਂ ਬਣਾ ਰਹੇ ਆ ਆਲੂ ਦੀ ਸਬਜ਼ੀ। ਆਹ ਦੇਖੋ, ਦੋ, ਆਹ ਦੇਖੋ ਆਲੂ, ਜ਼ਿਆਦਾ ਨਹੀਂ ਬਣਾਉਣੀ, ਇੰਨੇ ਆਲੂ ਠੀਕ ਹੈ। ਇਹ ਆ ਪਿਆਜ਼ ਤੇ ਲਸਣ, ਚਲੋ ਬਹੁਤ ਹੈ। ਹੁਣ ਆਪਾਂ ਇਹਨੂੰ ਕੱਟਾਂਗੇ ਫਟਾਫਟ, ਡੱਬਾ ਹੀ ਚੱਕ ਲੈਂਦੇ ਹਾਂ। ਆਹ ਦੇਖੋ, ਹੁਣ ਇਹਨੂੰ ਕੱਟਣਾ। ਕੀ ਕੀ ਆਪਣੇ ਕੋਲ ਆ ਤੇ ਆ ਚਾਕੂ, ਆਪਾਂ ਕੱਟਣ ਲੱਗੇ ਆ। ਆ ਦੇਖੋ ਨਿਊਟਰੀ, ਆਪਾਂ ਨਿਊਟਰੀ ਬਣਾਵਾਂਗੇ ਅੱਜ, ਨਿਊਟਰੀ। ਆ ਦੇਖੋ, ਆ ਕੀ ਹੈ?
ਲਾਈਟ ਹੈਗੀ?
ਸੁੰਡੀ ਹੈ, ਸੁੰਡੀ। ਆ ਡਿੱਗੀ।
ਅੱਛਾ, ਹੈਗੀ।
ਕਿੱਦਾਂ ਭੱਜਦੀ ਵੀ ਹੈ।
ਗਾਇਸ, ਆਪਾਂ ਬਣਾਉਣੇ ਆ ਨਿਊਟਰੀ ਦੀ ਸਬਜ਼ੀ ਤੇ ਆ ਮੈਂ ਮਸਾਲਾ ਬਣਾਉਣ ਲੱਗੀ ਹਾਂ। ਇਹਦੇ ਵਿੱਚ ਫਟਾਫਟ ਥੋੜ੍ਹਾ ਜਿਹਾ ਪਾਣੀ ਪਾ ਦਿੰਦੀ ਹਾਂ ਮਿਕਸੀ 'ਚ। ਉਹਦਾ ਪਾਣੀ ਥੋੜ੍ਹਾ ਜਿਹਾ ਸਹੀ ਪਾਉਂਗੀ ਤਾਂ ਕਿ ਆ ਦੇਖੋ, ਥੋੜ੍ਹਾ ਜਿਹਾ ਪਾਣੀ ਪਾ ਦਿੰਦੇ, ਚੱਲਦਾ ਨਹੀਂ ਹੈਗਾ ਮਿਕਸੀ, ਪਿਆਜ਼ ਵਗੈਰਾ ਕਰਕੇ ਨਾ ਨਹੀਂ ਚੱਲਦਾ। ਥੋੜ੍ਹਾ ਜਿਹਾ ਪਾਣੀ ਪਾ
ਇਹ ਚ ਪਾਣੀ ਪਾਣਾ ਜ਼ਰੂਰੀ ਹੈ?
ਥੋੜ੍ਹਾ ਜਿਹਾ ਤਾਂ ਪਾਉਣਾ ਚਾਹੀਦਾ, ਉਹ ਮਿਕਸ ਨਹੀਂ ਹੁੰਦਾ ਨਾ ਮਸਾਲਾ।
ਹਾਂ।
ਤਾਂ ਮੈਂ ਪਾ ਦਿੰਦੀ, ਅਦਰਕ, ਲਸਣ, ਪਿਆਜ਼ ਸਾਰਾ ਕੁਝ ਪਾਇਆ ਹੋਇਆ ਇਹਦੇ ਵਿੱਚ।
ਵਾਹ ਤੇਰੇ! ਅੱਛਾ, ਇਹ ਗ੍ਰਾਈਂਡ ਕਰ ਦੂਗਾ। ਆਹ ਦੇਖੋ, ਓ ਵਾਹ!
ਗ੍ਰਾਈਂਡ ਕਰ ਦੂਗਾ।
ਕਿੰਨਾ ਪੂਰਾ ਹੋ ਜਾਊਗਾ?
ਹਾਂ, ਪੂਰਾ ਹੋ ਜਾਊਗਾ।
ਆਹ ਦੇਖੋ, ਹੁਣ ਸਾਡੇ ਕੋਲ ਵੱਡੀ ਮਿਕਸੀ ਤੇ ਛੋਟੀ ਮਿਕਸੀ ਆ, ਚਲੋ ਕੰਮ ਦੇ ਰਹੀ ਆ।
ਮਸਾਲਾ ਮਸੂਲਾ ਮਿਕਸ ਕਰ ਲੈਂਦੇ ਹਾਂ।
ਪੂਰਾ ਮਸਾਲਾ ਮਿਕਸ ਕਰ ਲੈਂਦੀ ਹੈ। ਕਿੰਨਾ ਟਾਈਮ ਲਊਗੀ ਮਿਕਸ ਕਰਨ ਨੂੰ ਇਹ?
1-1.5 ਮਿੰਟ।
1-1.5 ਮਿੰਟ। ਚਲੋ ਮਿਕਸ ਹੋ ਜਾਏ, ਫਿਰ ਤੁਹਾਨੂੰ ਦਿਖਾਉਂਦੇ ਕਿਹੋ ਜਿਹਾ ਮਿਕਸ ਕਰਦੀ ਹੈ। ਛੋਟੀ ਮਸ਼ੀਨ ਹੈ ਪਰ ਇਹ।
ਆ ਦੇਖੋ, ਮਸਾਲਾ ਮਿਕਸ ਹੋ ਗਿਆ ਸਾਰਾ। ਹੁਣ ਆਪਾਂ ਤੜਕਾ ਲਾਵਾਂਗੇ ਫਟਾਫਟ ਇਹਦਾ।
ਪੂਰਾ ਮਿਕਸ ਹੋ ਗਿਆ ਨਾ, ਵਧੀਆ। ਫਸਟ ਕਲਾਸ।
ਡੱਬਾ ਹੈਗਾ ਜਿਹਦੇ ਵਿੱਚ ਆਈ ਸੀ।
ਸਕਾਈ ਲਾਈਨ ਦੀ ਆ। ਤੇ ਅੱਜ ਬਣਾ ਰਹੇ ਆ ਆਪਾਂ ਨਿਊਟਰੀ ਸੋਇਆਬੀਨ ਵਾਲੀ, ਛੋਟੀ ਵਾਲੀ। ਤੇ ਆ ਹੈਗਾ ਛੋਟੀ ਵਾਲਾ, ਉਹ ਜਿਹੜਾ ਨਿਊਟਰੀ ਦਾ ਬੂਰਾ ਜਿਹਾ ਹੁੰਦਾ, ਉਹ ਆ। ਇਹ ਵੀ ਬਣਾਵਾਂਗੇ, ਪਰ ਕਹਿੰਦੇ ਬਹੁਤ ਟੇਸਟੀ ਬਣਦਾ। ਚਲੋ ਬਣਾ ਕੇ ਦੇਖਾਂਗੇ ਇੱਕ ਦਿਨ ਕਿਹੋ ਜਿਹਾ ਬਣਦਾ, ਕਿਹੋ ਜਿਹਾ ਨਹੀਂ। ਤੇ ਇੱਕ ਗਾਇਜ਼, ਲੋਕ ਨਾ ਹਲੇ ਵੀ ਹਟਦੇ ਨਹੀਂ ਪਏ ਹੈਗੇ ਕਿ ਪਤਾ ਨਹੀਂ ਇਹਨਾਂ ਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ। ਮਤਲਬ ਕਿ ਇੰਨੇ ਕੁ ਜ਼ਿਆਦਾ ਨੈਗੇਟਿਵ ਕਮੈਂਟ, ਇਹੋ ਜਿਹਾ ਕੁਝ ਬੋਲ ਦਿੰਦੇ ਨੇ, ਇਹੋ ਜਿਹਾ ਕੁਝ ਕਰ ਦਿੰਦੇ ਆ ਕਿ ਪਰ ਲੋਕ ਹਟਦੇ ਨਹੀਂ ਹੈਗੇ, ਕਿ ਹਲੇ ਵੀ ਕਹਿਣੋਂ ਨਹੀਂ ਹਟਦੇ। ਕਿ ਚਲੋ ਠੀਕ ਆ, ਹੁਣ ਕਹਿੰਦੇ ਕਹੀ ਜਾਓ, ਪਰ ਇਹ ਹੈ ਕਿ ਫਿਰ ਜਿਸ ਦਿਨ ਮੈਂ ਕਹਿਣ ਤੇ ਆਇਆ ਤੇ ਫਿਰ ਉਦੋਂ ਦੇਖ ਲਓ, ਫਿਰ ਕੰਮ ਖਰਾਬ ਹੋ ਜਾਣਾ। ਫਿਰ ਮੈਨੂੰ ਇੱਕ ਸੈਪਰੇਟ ਵੀਡੀਓ ਤੁਹਾਡੇ ਵਾਸਤੇ ਬਣਾਉਣੀ ਪੈਣੀ ਆ। ਪਰ ਇਹ ਹੈ ਕਿ ਫਿਰ ਜਦੋਂ ਮੈਂ ਬੋਲੇ ਤੇ ਫਿਰ ਤੁਸੀਂ ਰਹਿ ਜਾਓਗੇ ਖੜੇ ਦੇ ਖੜੇ, ਕਿ ਤੁਹਾਨੂੰ ਕੀ ਮਤਲਬ ਆ, ਕੋਈ ਕਿਹੋ ਜਿਹਾ ਮਰਜ਼ੀ ਆ, ਕੋਈ ਕਿਹੋ ਜਿਹਾ ਨਹੀਂ ਆ, ਤੁਸੀਂ ਕੀ ਲੈਣਾ ਕਿਸੇ ਦੇ ਉੱਪਰੋਂ? ਤੁਹਾਨੂੰ ਨਹੀਂ ਚੰਗੀ ਲੱਗਦੀ, ਤੁਸੀਂ ਵੀਡੀਓ ਨਾ ਦੇਖੋ। ਤੁਹਾਨੂੰ ਕੌਣ ਕਹਿੰਦਾ ਵੀਡੀਓ ਦੇਖੋ ਆ ਕੇ ਸਾਡੀ? ਜੇ ਵੀਡੀਓ ਦੇਖਦੇ ਹੋ ਆ ਕੇ ਤਾਂ, ਜੇ ਨਹੀਂ ਦੇਖਣੀ ਹੁੰਦੀ, ਜੇ ਤੁਹਾਨੂੰ ਕੋਈ ਕਹਿੰਦਾ ਤਾਂ ਨਹੀਂ ਕਿ ਵੀਡੀਓ ਆ ਕੇ ਦੇਖੋ। ਜੇ ਦੇਖਦੇ ਹੋ ਤਾਂ ਆ ਕੇ ਕੁਛ ਜੇ ਲਾਈਕ ਨਹੀਂ ਕਰਨਾ, ਕਮੈਂਟ ਨਹੀਂ ਕਰਨਾ, ਕੁਛ ਨਹੀਂ ਕਰਨਾ, ਠੀਕ ਆ। ਤੁਸੀਂ ਵੀਡੀਓ ਨਹੀਂ ਚੰਗੀ ਲੱਗੀ, ਦੇਖੋ, ਚਲੇ ਜਾਓ, ਸਕਿਪ ਕਰ ਦਿਓ ਜੇ ਨਹੀਂ ਚੰਗੀ ਲੱਗਦੀ ਤੇ। ਪਰ ਇਹ ਹੈ ਕਿ ਤੁਸੀਂ ਆ ਕੇ ਕਿਸੇ ਨੂੰ ਬੋਲਦੇ ਹੋ, ਕਿਸੇ ਦੇ ਚਰਿੱਤਰ ਦੇ ਉੱਪਰ ਬੋਲਦੇ ਹੋ ਜਾਂ ਕਿਸੇ ਦੇ ਕਲਰ ਦੇ ਉੱਪਰ ਬੋਲਦੇ ਹੋ, ਤੇ ਇਹ ਕੋਈ ਸ਼ੋਭਾ ਨਹੀਂ ਦਿੰਦਾ ਹੈਗਾ। ਹੁਣ ਮੈਂ ਇਹਦੇ ਨਾਲ ਆਪਣੀ ਸਾਰੀ ਲਾਈਫ ਕੱਢਣੀ ਆ, ਜਦ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਫਿਰ। ਪਰ ਇਹ ਹੈ ਕਿ ਦੇਖੋ, ਨਾ ਬੋਲਿਆ ਕਰੋ, ਇੱਦਾਂ ਦੀ ਕੋਈ ਗੱਲ ਚੰਗੀ ਨਹੀਂ ਹੁੰਦੀ। ਕਿਸੇ ਨੂੰ ਇੱਦਾਂ ਚਰਿੱਤਰਹੀਣ ਕਰਨਾ ਜਾਂ ਕੁਝ ਕਰਨਾ ਚੰਗੀ ਗੱਲ ਨਹੀਂ ਹੁੰਦੀ। ਇਹ ਛੋਟੀ ਸੋਚ ਵਾਲੇ ਹੁੰਦੇ, ਜਿਨ੍ਹਾਂ ਦੀ ਸੋਚ ਛੋਟੀ ਹੁੰਦੀ ਆ। ਬੇਸ਼ੱਕ ਅਸੀਂ ਕਿਰਾਏ ਦੇ ਘਰ 'ਚ ਰਹਿੰਦੇ ਹਾਂ, ਸਾਡਾ ਘਰ ਆਪਣਾ ਨਹੀਂ ਹੈਗਾ, ਪਰ ਸਾਡੀ ਸੋਚ ਤੁਹਾਡੇ ਵਰਗੀ ਇੱਦਾਂ ਨਹੀਂ ਹੈਗੀ, ਇੰਨੀ ਛੋਟੀ ਨਹੀਂ ਹੈਗੀ ਸਾਡੀ ਸੋਚ ਜਿੰਨੀ ਤੁਹਾਡੀ ਸੋਚ ਛੋਟੀ ਆ।
ਕਿਸੇ ਨੂੰ ਇੱਦਾਂ ਬੋਲਾਂਗੇ ਜਾਂ ਬੋਲਾਂਗੇ। ਮੈਂ ਕਹਿੰਦਾ ਤੁਸੀਂ ਇਸ ਤੋਂ ਵੀ ਚਾਹੇ ਗੰਦਾ ਬੋਲ ਲਓ, ਪਰ ਅਸੀਂ ਵੀਡੀਓ ਬਣਾਉਣਾ ਨਹੀਂ ਹਟਣਾ ਤੇ ਨਹੀਂ ਹਟਣਾ। ਕਿਉਂ? ਕਿਉਂਕਿ ਇਹਦੇ ਉੱਪਰ ਗੱਲ ਇਹ ਹੈ ਕਿ ਸਾਡਾ ਥੋੜ੍ਹਾ ਕਰੀਅਰ ਸੈੱਟ ਹੋ ਜੇ, ਸਾਡਾ ਕੁਛ ਆਮਦਨੀ ਹੋ ਜੇ। ਜੇ ਕੋਈ ਅੱਗੇ ਵਧੇ ਤਾਂ ਕੋਈ ਕਿਸੇ ਨੂੰ ਚੰਗਾ ਲੱਗਦਾ ਨਹੀਂ ਕਿ ਉਹ ਅੱਗੇ ਕਿਉਂ ਵੱਧ ਰਿਹਾ। ਤੁਹਾਨੂੰ ਇਹ ਲੋਕਾਂ ਨੂੰ ਮਿਰਚਾਂ ਬੜੀ ਲੱਗਦੀਆਂ ਨੇ ਕਿ ਕਿਉਂ ਅੱਗੇ ਵੱਧਦਾ। ਪਰ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ ਕਮੈਂਟ ਕਰਦੇ ਹੋ ਨੈਗੇਟਿਵ, ਤੇ ਉਹਦੇ ਲਈ ਤੁਹਾਡਾ ਬਹੁਤ ਜ਼ਿਆਦਾ thanks. ਲੱਗੇ ਰਹੋ ਇੱਦਾਂ ਹੀ, ਅਸੀਂ ਵੀ ਲੱਗੇ ਰਵਾਂਗੇ ਇੱਦਾਂ ਹੀ। ਕਿਉਂ ਜੋਤੀ, ਤੇਰਾ ਕੀ ਕਹਿਣਾ ਇਹ?
ਸਹੀ ਕਹਿੰਦੇ।
ਤੇਰਾ ਕੀ ਕਹਿਣਾ ਇਹਨਾਂ ਨੂੰ? ਇੱਕ ਮੈਸੇਜ ਦੇ ਦੇ ਕੋਈ ਇਹਨਾਂ ਨੂੰ।
ਉਹਨਾਂ ਦੀ ਆਪਣੀ ਸੋਚ, ਆਪਾਂ ਕਿਸੇ ਦੀ ਸੋਚ ਦਾ ਕੁਛ ਨਹੀਂ ਕਰ ਸਕਦੇ। ਹੈਂ?
ਦਿਖਾ ਦੇ, ਦਿਖਾ ਦੇ, ਇੱਕ ਵਾਰ ਦਿਖਾ ਦੇ। ਜੋਤੀ ਇੱਕ ਚੀਜ਼ ਦਿਖਾਉਣ ਲੱਗੀ ਆ।
ਨਹੀਂ।
ਦਿਖਾ ਦੇ।
ਨਹੀਂ।
ਦਿਖਾ ਦੇ।
ਕਹਿੰਦੇ ਚੱਪਲ ਦਿਖਾ ਦੇ। ਮੈਂ ਕਿਹਾ ਉਹ ਨੀਚੇ ਗਿਰਿਆ, ਆਪਾਂ ਥੋੜੀ ਨੀਚੇ ਗਿਰਨਾ ਵਾ। ਉਹ ਪੜ੍ਹੇ ਲਿਖੇ ਹੋ ਕੇ ਵੀ ਅਨਪੜ੍ਹ ਗਵਾਰ ਵਾਲੀ ਹਰਕਤਾਂ ਕਰਦੇ ਆ, ਆਪਾਂ ਥੋੜੀ ਉਹ ਹਰਕਤਾਂ ਕਰਨੀਆਂ, ਹੈ ਨਾ?
ਚਲੋ ਬਾਕੀ ਜਿਹੋ ਜਿਹੀ ਜਿਹਦੀ ਸੋਚ, ਜਿਹਦੀ ਨਹੀਂ ਸੋਚ। ਤੇ ਗਾਇਜ਼, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਇਹ ਵੀਡੀਓ ਚੰਗੀ ਲੱਗੀ, like, comment, share, channel subscribe ਕਰ ਦਿਓ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਗਾਇਜ਼, ਤੁਸੀਂ ਸ਼ੇਅਰ ਨਹੀਂ ਕਰ ਰਹੇ ਵੀਡੀਓ ਯਾਰ, ਤੁਸੀਂ ਸ਼ੇਅਰ ਕਰਿਆ ਕਰੋ ਤੇ ਇੱਕ ਲਾਈਕ ਹੀ ਨਹੀਂ ਕਰ ਰਹੇ। 100 ਲਾਈਕ ਵੀ ਤੁਸੀਂ ਕਰ ਨਹੀਂ ਰਹੇ। ਮਤਲਬ ਕਿ ਘੱਟੋ ਘੱਟ 700 800 ਬੰਦਾ ਦੇਖ ਲੈਂਦਾ ਹੈ, 600 ਬੰਦਾ ਦੇਖ ਲੈਂਦਾ, ਤੇ ਘੱਟੋ ਘੱਟ 100 ਲਾਈਕ ਤਾਂ ਕਰ ਦਿਆ ਕਰੋ। 100 ਲਾਈਕ ਵੀ ਤੁਸੀਂ ਕਰ ਨਹੀਂ ਰਹੇ। ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਦੇਖਣ ਆਉਂਦੇ ਹੋ, ਤੇ ਬਾਕੀ ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਨਾਲ ਤੁਹਾਡੇ ਮੋਟੀਵੇਸ਼ਨ ਮਿਲਦਾ। ਤੇ ਜੋਤੀ ਦੇਖੋ, ਹਜੇ ਫੇਸ ਦੇਖੋ, ਇਹ ਪਤਾ ਕਿਉਂ ਹੋ ਰਿਹਾ ਇੱਦਾਂ? ਕਿਉਂਕਿ ਜੋਤੀ ਨੂੰ ਥੋੜ੍ਹੀ ਪ੍ਰੋਬਲਮ ਹੈਗੀ ਸਰਵਾਈਕਲ ਦੀ ਪ੍ਰੋਬਲਮ ਆ, ਤੇ ਇਹਦੇ ਪਿੱਠ ਦੇ ਉੱਪਰ ਦਰਦ ਹੋ ਰਿਹਾ। ਪਿੱਠ ਦੇ ਉੱਪਰ ਇੱਥੇ ਕਿ ਦਰਦ ਹੋ ਰਿਹਾ। ਹੁਣ ਦਰਦ ਹੋ ਰਿਹਾ, ਇਹਨੂੰ ਇਹ ਹੈ ਕਿ ਹੁਣ ਫਟਾਫਟ ਵਲੌਗ ਖਤਮ ਹੋਵੇ ਤੇ ਗੱਲ ਇਹ ਕਿ ਮੈਂ ਥੋੜ੍ਹੀ ਜਿਹੀ ਰੈਸਟ ਕਰ ਲਾਂ ਜਾਂ ਕੁਛ ਕਰ ਲਾਂ, ਕਿਉਂਕਿ ਇਹਦੇ ਪਿੱਠ ਦੇ ਉੱਪਰ ਦਰਦ ਹੋ ਰਿਹਾ। ਸਰਵਾਈਕਲ ਪ੍ਰੋਬਲਮ ਹੁੰਦੀ ਹੈ ਤੇ ਉਹ ਪਿੱਠ ਦੇ ਵਿੱਚ ਦਰਦ ਹੁੰਦਾ ਹੀ ਆ। ਖੜਨਾ ਖੁੜਨਾ ਥੋੜ੍ਹਾ ਔਖਾ ਹੁੰਦਾ, ਰੋਟੀ ਪਾਣੀ ਹੁਣ ਦੇਖੋ ਇਹ ਸਭ ਕੁਝ ਬਣਾਉਣਾ, ਸਭ ਕੁਝ ਕਰਨਾ ਇਹਨੇ, ਪਰ ਫਿਰ ਵੀ ਥੋੜ੍ਹਾ ਬਹੁਤ ਦਰਦ ਹੁੰਦਾ। ਤੇ ਇਸ ਕਰਕੇ ਗਾਇਜ਼, ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਫਿਰ ਮੈਂ ਉਹੀ ਚੀਜ਼ ਰਿਪੀਟ ਨਹੀਂ ਕਰਨਾ ਚਾਹੁੰਦਾ। ਤੇ ਮਿਲਦੇ ਆਪਾਂ ਨੈਕਸਟ ਵਲੋਗ, ਤਦ ਤੱਕ ਲਈ
ਬਾਏ।
ਕਿਸ ਤਾਂ ਦੇ ਦੇ ਮੈਨੂੰ। ਹਾਂ।